ਕੱਲਾ ਨਹੀਂਓ ਕੋਈ, ਉਹ ਇੱਕ ਸਭ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਉਹਦੀਆਂ ਐਸੀਆਂ ਅਚਰਜ ਖੇਡਾਂ ਨੇ ਕਿ ਦੇਖ ਕੇ ਬੰਦਾ ਵਿਸਮਾਦ ਹੋ ਜਾਵੇ। ਆਪਾਂ ਨੂੰ ਪਤਾ ਵੀ ਜਦੋਂ ਐਨਰਜੀ ਆ ਜਿਹੜੀ, ਇੱਕ ਸ਼ਕਤੀ ਆ ਜਿਹੜੀ, ਉਹ ਇੱਕ ਜਗ੍ਹਾ 'ਤੇ ਫੋਕਸ ਕਰ ਦਿੰਦੀ ਆ, ਤਾਂ ਮਿੱਟੀ ਆ ਉਹ ਸੋਨਾ ਵੀ ਬਣ ਜਾਂਦੀ ਆ, ਉਹ ਹੀਰੇ ਮੋਤੀਆਂ ਦੇ ਵਿੱਚ ਬਦਲ ਜਾਂਦੀ ਆ। ਇਹਨਾਂ ਬੰਦਿਆਂ ਦੇ ਹੱਥ ਦੇ ਵਿੱਚ ਜੋ ਤੁਸੀਂ ਦੇਖਦੇ ਹੋ ਇੱਕ ਸੱਪ ਆ, ਜਿਹੜਾ ਸਦੀਆਂ ਪਹਿਲਾਂ ਜਿਉਂਦਾ ਸੀ, ਪਰ ਕੁਦਰਤ ਦੀ ਇੱਕ ਐਸੀ ਖੇਡ, ਪ੍ਰਕਿਰਤੀ ਇੱਕ ਐਸੀ ਖੇਡ ਰਚਾਈ ਕਿ ਉਹ ਮਰਿਆ, ਉਹਦਾ ਜਿਹੜਾ ਸਰੀਰ ਆ ਉਹ ਹੁਣ ਪੱਥਰ ਦੇ ਵਿੱਚ ਤਬਦੀਲ ਹੋ ਗਿਆ। ਸੋ ਕਹਿਣ ਦਾ ਮਤਲਬ ਵੀ ਕੁਦਰਤ ਵੀ ਆਪਣੇ ਆਪ ਦੇ ਵਿੱਚ ਇੱਕ ਤਾਕਤ ਰੱਖਦੀ ਆ ਨਾ ਚੀਜ਼ਾਂ ਨੂੰ ਬਦਲਣ ਦੀ ਜਾਂ ਮਿੱਟੀ ਨੂੰ ਸੋਨਾ ਕਰਨ ਦੀ, ਮਿੱਟੀ ਨੂੰ ਹੀਰੇ ਮੋਤੀ ਬਣਾਉਣ ਦੀ ਕੁਦਰਤ ਤਾਕਤ ਰੱਖਦੀ ਆ। ਇਹ ਤਾਂ ਇੱਕ ਸੀਗਾ ਛੋਟਾ ਜਿਹਾ ਸੱਪ, ਪਰ ਥਾਈਲੈਂਡ ਦੇ ਵਿੱਚ ਇੱਕ ਨਾਕਾ ਕੇਵ ਆ, ਇੱਕ ਐਸੀ ਗੁਫਾ ਜਿਹੜੀ ਸਾਰੀ ਦੀ ਸਾਰੀ ਇੱਕ ਸੱਪ ਦੇ ਸਰੀਰ ਦੀ ਬਣੀ ਹੋਈ ਆ। ਤੇ ਇਹ ਇੱਕ ਐਸਾ ਵਿਸ਼ਾਲ ਸੱਪ ਸੀਗਾ ਜਿਹੜਾ ਕਿਸੇ ਸਮੇਂ ਇੱਥੇ ਕੁੰਡਲੀ ਮਾਰ ਕੇ ਬੈਠ ਗਿਆ ਤੇ ਫਿਰ ਸਮੇਂ ਦਾ ਗੇੜ ਚੱਲਿਆ ਤੇ ਕਹਿ ਲਓ ਤੁਸੀਂ ਵੀ ਲੱਖਾਂ ਸਾਲ ਲੰਘੇ ਤੇ ਉਹ ਸਰੀਰ ਉੱਥੇ ਪਿਆ ਪਿਆ ਪੱਥਰ ਬਣ ਗਿਆ। ਕੋਈ ਵੀ ਕੋਈ ਵੀ ਬੰਦਾ ਜਾ ਕੇ ਉਸ ਗੁਫਾ ਨੂੰ, ਉਸ ਚੀਜ਼ ਨੂੰ ਦੇਖ ਕੇ ਅੰਦਾਜ਼ੇ ਨਾਲ ਲਾ ਕੇ ਕਹਿ ਸਕਦਾ ਵੀ ਇਹ ਵਾਕਈ ਹੀ ਇੱਕ ਸੱਪ ਸੀ ਜਿਹੜਾ ਸਮੇਂ ਨੇ ਹੌਲੀ ਹੌਲੀ ਕੁਦਰਤ ਨੇ ਆਪਣੀ ਖੇਡ ਰਚਾਈ ਤੇ ਉਹਨੂੰ ਪੱਥਰ ਦੇ ਵਿੱਚ ਤਬਦੀਲ ਕਰਤਾ। ਤੇ ਅੱਜ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਆ ਤੇ ਇੱਕ ਬਹੁਤ ਮਸ਼ਹੂਰ ਗੁਫਾ ਥਾਈਲੈਂਡ ਦੀ, ਤੇ ਇਹਨੂੰ ਵੱਡੀਆਂ ਵੱਡੀਆਂ ਜਿਵੇਂ ਕਹਿ ਲਓ ਤੁਸੀਂ ਡਾਕੂਮੈਂਟਰੀਆਂ ਨੇ ਜਾਂ ਵੱਡੇ ਵੱਡੇ ਚੈਨਲ ਨੇ ਡਿਸਕਵਰੀ ਵਗੈਰਾ, ਉਹਦੇ ਉੱਤੇ ਬਕਾਇਦਾ ਇਹਦੇ ਉੱਤੇ ਬੜੇ ਸ਼ੋਅ ਨੇ ਬਣੇ ਹੋਏ, ਤੁਸੀਂ ਦੇਖ ਸਕਦੇ ਹੋ। ਨਾਕਾ ਕੇਵ ਕਰਕੇ ਥਾਈਲੈਂਡ ਦਾ ਸਰਚ ਕਰੋ ਤੇ ਸਾਰਾ ਕੁਝ ਨਿਕਲ ਆਉਣਾ। ਤੇ ਉਹ ਮੰਨਦੇ ਆ ਕਿ ਇੱਕ ਬਹੁਤ ਵਿਸ਼ਾਲ ਸੱਪ ਸੀਗਾ ਜਿਹੜਾ ਕਿਸੇ ਸਮੇਂ ਇੱਥੇ ਕੁੰਡਲੀ ਮਾਰ ਕੇ ਬੈਠ ਗਿਆ ਤੇ ਇੱਥੇ ਬੈਠਾ ਬੈਠਾ ਉਹ ਮਰਿਆ, ਤੇ ਉਹ ਤੋਂ ਬਾਅਦ ਉਹਦਾ ਜਿਹੜਾ ਸਰੀਰ ਆ ਹੌਲੀ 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 ਕੁਦਰਤ ਨੇ ਆਪਣੀ ਖੇਡ ਖੇਡੀ ਤੇ ਉਹ ਪੱਥਰ ਦੇ ਵਿੱਚ ਤਬਦੀਲ ਹੋ ਗਿਆ। ਪਰਮਾਤਮਾ ਕੁਛ ਵੀ ਕਰ ਸਕਦਾ, ਮਿੱਟੀ ਨੂੰ ਸੋਨਾ ਬਣਾ ਸਕਦਾ, ਮਿੱਟੀ ਨੂੰ ਹੀਰੇ ਮੋਤੀ ਕੁਛ ਵੀ ਬਣਾ ਸਕਦਾ, ਕੱਖ ਨੂੰ ਲੱਖ ਕਰ ਸਕਦਾ ਤੇ ਲੱਖ ਨੂੰ ਕੱਖ ਕਰ ਸਕਦਾ। ਸੋ ਹਜੇ ਤਾਂ ਸਾਨੂੰ ਇਸ ਧਰਤੀ ਦਾ, ਸਾਡੇ ਆਲੇ ਦੁਆਲੇ ਵਾਲੇ ਪਾਣੀ ਦਾ, ਇਹਨਾਂ ਦਾ ਹੀ ਸਾਰਾ ਕੁਛ ਨਹੀਂ ਪਤਾ ਲੱਗਿਆ ਹੈ ਨਾ। ਹਜੇ ਤਾਂ ਆਪਾਂ ਨੂੰ ਸਾਡੇ ਆਲੇ ਦੁਆਲੇ ਦੇ ਭੇਤ ਨਹੀਂ ਪੂਰੇ ਪਤਾ ਲੱਗੇ। ਸੋ ਅਸੀਂ ਅਸਮਾਨ ਦੇ ਵਿੱਚ ਜਾਂ ਦੂਜੇ ਗ੍ਰਹਿਾਂ ਦੇ ਉੱਤੇ ਜਾ ਕੇ ਕੀ ਖੋਜ ਕਰਨੀ ਆ। ਖੈਰ, ਬੰਦਾ ਆਪਣੀ ਦੌੜ ਦੇ ਵਿੱਚ ਲੱਗਿਆ ਹੋਇਆ, ਪਰ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਉਹ ਪਰਮਾਤਮਾ ਬੜਾ ਬੇਅੰਤ ਆ ਹੈ ਨਾ, ਉਹਦਾ ਕੋਈ ਭੇਦ ਨਹੀਂ ਪਾ ਸਕਦਾ, ਉਹਦੇ ਬੜੇ ਰੰਗ ਨੇ ਵਾਹਿਗੁਰੂ ਦੇ।
ਇਸੇ ਕਰਕੇ ਤੁਹਾਨੂੰ ਕਹੀਦਾ ਵੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਸਭ ਤੋਂ ਵੱਡੀ ਗੱਲ, ਆਪਣਾ ਭਰੋਸਾ ਪੱਕਾ ਰੱਖੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਜ਼ਿੰਦਗੀ ਬਦਲ ਜਾਂਦੀ ਆ। ਬਸ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਸਿੱਖ ਲਓ। ਜਿਉਂਦੇ ਵਸਦੇ ਰਹੋ। ਧੰਨਵਾਦ।